ਕਿਹੜਾ ਬੰਦਾ ਦੱਸੀਂ, ਦੁਬਾਰਾ ਦੱਸੀਂ, ਕਿਹੜਾ ਬੰਦਾ ਇਹ?
ਕੇਰਲਾ ਤੋਂ ਆਇਆ ਵੀਰ।
ਇਹ ਆਇਆ ਕੇਰਲਾ ਤੋਂ, ਗੈਰੀ ਕਹਿੰਦਾ ਵੀ ਸਵੇਰੇ ਉੱਠ ਕੇ ਮੱਛੀ ਤੇ ਉਹ ਖਾਣ ਲੱਗ ਜਾਂਦੇ ਨੇ ਆਲੂ, ਹੈਂ।
ਤੜਕੇ ਹੀ।
ਵੀ ਤਾਂ ਹੀ ਕਾਲਾ ਜਿਹਾ, ਉਸ ਵਾਲਾ ਦੇਖਦਾ ਹੀ ਆਪਣਾ ਰੰਗ। ਇੱਧਰ ਪਿੱਛੇ ਆਪਣੇ, ਇੱਧਰ ਹੀ ਪਿੱਛੇ ਖੜ੍ਹੀਂ। ਦੇਖ।
ਮੱਛੀ, ਮਟਨ।
ਇੱਧਰ ਆਈਂ ਓਏ। ਆ ਦੇਖ, ਆਪਾਂ ਦੇਖ ਸੋਹਣੇ ਸੋਹਣੇ ਜਿਹਾ ਦੇਖ ਲਾ। ਆ ਲਾਈਟ ਪੈਂਦੀ ਆ ਮੱਥੇ ਤੇ ਸਾਲਾ, ਫਿਰ ਵੀ ਕਾਲਾ ਲੱਗਦਾ। ਆਪਾਂ ਦੇਖ ਸੋਹਣੇ ਸੋਹਣੇ।
ਤੜਕੇ ਹੀ ਚੱਲੂਗਾ। ਕਿਉਂ ਵੀਰੇ, ਕੀ ਖਾ ਕੇ ਆਏ ਹੋ ਅੱਜ ਸਵੇਰੇ?
ਇਹ ਖਾਂਦਾ ਚੂਹੇ। ਲੈ, ਲੈ। ਚਿਕਨ?
ਅੰਡਾ।
ਚਿਕਨ?
ਅੰਡਾ, ਛੋਲੇ।
ਤੇਰੀ ਸ਼ਕਲ ਕਿਸੇ ਚੀਜ਼ ਵਾਲੀ ਨਹੀਂ, ਕਿਹੜੇ ਤੇ ਨੌ ਗੁਣਾ ਦੇ। ਹੈਂ?
ਚੱਲ ਆ ਯਾਰ, ਐਕਸਰਸਾਈਜ਼, ਵਾਰਮ ਅਪ, ਸਰੀਰ ਮਾਰਦਾ ਆਵਾਜ਼ ਅੱਜ।
ਕੀ ਮਾਰਦਾ? ਸਮਾਨ ਸਮੂਨ ਤਾਂ ਨਹੀਂ ਖਾ ਕੇ ਆਇਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ vlog 'ਚ। ਤੇ ਸਵੇਰੇ ਜਿਮ ਆਏ ਨਹੀਂ, ਤੇ ਇਸ ਕਰਕੇ 12 ਵਜੇ ਆਪਾਂ ਹੁਣ ਆ ਗਏ। ਹੈਗਾ ਇਕੱਲਾ ਹੀ ਆ ਤੇ ਚਿਕਨ ਲੈ ਕੇ ਜਾਣਾ ਸੀ। ਮੈਂ ਕਿਹਾ ਚੱਲ ਨਾਲ ਜਿਮ ਲੈ, ਨਾਲ ਚਿਕਨ ਲੈ ਚੱਲਦੇ ਆ। ਤੇ ਅੱਜ ਲਾਉਣੀ ਆ ਸਕੁਆਟ। ਪਹਿਲਾਂ ਆਪਾਂ ਤੁਰ ਲਈਏ ਥੋੜ੍ਹਾ ਜਿਹਾ। ਇੰਕਲਾਈਨ ਉੱਪਰ ਚੱਕ ਲਿਆ 12 ਤੇ, ਸਪੀਡ 4 ਤੇ। ਬਹੁਤ ਟਾਈਮ ਬਾਅਦ ਤੁਰਿਆ ਟ੍ਰੈਡਮਿਲ ਤੇ। ਸਵੇਰੇ ਰਸ਼ ਹੁੰਦਾ, ਸਵੇਰੇ ਫਿਰ ਇਦਾਂ ਹੁੰਦਾ, ਲਾ ਲਾ ਕੇ ਛੇਤੀ ਨਿਕਲ ਜੀ ਐਕਸਰਸਾਈਜ਼। ਤੇ ਮੀਂਹ ਅੱਜ ਪਿਆ ਨਹੀਂ, ਠੀਕ ਆ, ਵਧੀਆ। ਬੱਦਲ ਹੈਗਾ, ਗਰਮੀ ਹੁੰਦੀ ਓ ਆ। ਥੋੜ੍ਹਾ ਟਾਈਮ ਕਰਕੇ ਵਾਰਮ ਅਪ, ਫਿਰ ਲਾਉਣੇ ਐਕਸਰਸਾਈਜ਼। ਢਿੱਡ ਢੁੱਡ ਤਾਂ ਕਿਤੇ ਹੀ ਗਿਆ ਬਿਨਾਂ ਕਾਰਡੀਓ ਤੋਂ। ਥੋੜ੍ਹੀ ਜਿਹੀ ਐਬਸ ਲਾਇਆ ਕਰਾਂਗੇ ਹੁਣ, ਉਹ ਵੀ ਕੱਢ ਲਈਏ। ਵੀ ਸ਼ੁਰੂ ਕਰੀਏ ਐਕਸਰਸਾਈਜ਼। ਉਹ ਫੇਅਰ ਲਵਲੀ ਵਾਲਾ ਬੰਦਾ ਮਿਲਿਆ ਸੀਗਾ, ਉਹ ਫੋਨ ਆ ਗਿਆ, ਕਹਿੰਦਾ ਮੈਂ ਆਉਣਾ। ਉਹ ਸੜੀ ਸ਼ਕਲ ਵਾਲਾ ਬੰਦਾ ਜੋਰਾ, ਦੇਖਦੇ ਆ ਕੀ ਕਰਨ ਆਉਂਦਾ। ਤੇ ਜਿਮ ਜੁਮ ਤਾਂ ਐਸੀ ਵੈਸੀ ਆਉਂਦਾ, ਉਦਾਂ ਦਾ ਹੀ ਉਹ। ਤੇ ਇਹ ਰੋਟੀ ਦਾ ਬੜਾ ਫਰਕ ਪਿਆ, ਐਵੇਂ ਤੈਨੂੰ ਕਹਾਂ, ਯਾਨੀ ਪਤਲਾ ਤਾਂ ਪਹਿਲਾਂ ਵੀ ਬਹੁਤ ਛੇਤੀ ਹੋ ਗਿਆ ਸੀ, ਪਰ ਆ 25-26 ਦਿਨ ਚ ਤਾਂ ਬਸ ਪਤਾ ਹੀ ਨਹੀਂ ਫੈਟ ਗਈ ਕਿੱਥੇ। ਤੇ ਆਹ 25-26 ਦਿਨ ਚ ਮੈਂ ਤੁਰਿਆ ਵੀ ਘੱਟ ਆ ਪਿਛਲੇ ਮਹੀਨੇ ਡੇਢ ਮਹੀਨੇ ਦੇ ਮੁਕਾਬਲੇ। ਤੇ ਬਾਡੀ ਕਟਿੰਗ ਦੇ ਵਿੱਚ ਬਹੁਤ ਜ਼ਿਆਦਾ ਆ ਗਈ ਲੀਨ, ਬਹੁਤ ਲੀਨ ਹੋ ਗਿਆ। ਵੇਟ ਵੂਟ ਨਹੀਂ ਟੁੱਟਿਆ, ਵੇਟ ਉੱਥੇ ਹੀ ਖੜ੍ਹਾ। ਬਾਕੀ ਆਪਾਂ ਦੇਖਦੇ ਹਾਂ ਜਾ ਕੇ ਅੱਜ ਕਿੱਥੇ ਗਾ ਵੇਟ। ਵੇਟ ਚੈੱਕ ਕਰਦੇ ਆ। ਮਤਲਬ ਸਪਲੀਮੈਂਟ ਖਾਣ ਦੀ ਲੋੜ ਲੂੜ ਹੀ ਨਹੀਂ ਪੈਣੀ ਹੈਗੀ, ਏਦਾਂ ਹੀ ਫਿੱਟ ਫੁੱਟ ਹੋ ਗਏ। ਇਉਂ ਪੈਸੇ ਖਰਾਬ ਕਰਨੇ, ਨਾਲੇ ਸਰੀਰ ਖਰਾਬ ਕਰਨਾ।
ਇੱਥੇ ਕਿ ਦੱਸਦਾ ਹੁੰਦਾ, ਜਾਣੀ 84 ਤੱਕ ਤਾਂ ਨਹੀਂ ਦੁਬਾਰਾ ਪਹੁੰਚਿਆ। ਠੀਕ ਆ, 80 ਤੋਂ ਉੱਪਰ ਹੀ ਰਹੇ, 80 ਤੋਂ ਘੱਟ ਗਿਆ ਫੇਰ ਔਖਾ। ਗੈਰੀ ਲੱਗਿਆ ਸਫਾਈ ਕਰਨ। ਹੋ ਗਈ। ਹਰੇਕ ਸੈੱਟ ਬਾਅਦ ਆਪਾਂ ਦੋ ਦੋ ਪਲੇਟਾਂ ਵਧਾਈ ਜਾਣੀਆਂ ਨੇ ਤੇ ਰੈਪੀਟੀਸ਼ਨ ਸੇਮ ਹੀ ਰੱਖਾਂਗੇ, 12 ਜਾਂ 15। ਇਸ ਤੋਂ ਬਾਅਦ ਲਾਉਣੇ ਸਕੁਆਟ ਰੀਅਰ ਤੇ ਅੱਜ, ਫੇਰ ਪੌੜੀਆਂ ਲਾ ਕੇ ਆਵਾਂਗੇ, ਫੇਰ ਲੈਗ ਪ੍ਰੈਸ, ਫੇਰ ਲੰਜਸ, ਫੇਰ ਬੈਠਕਾਂ, ਫੇਰ ਬਲਗੇਰੀਅਨ ਸਕੁਆਟ। ਅੱਜ ਕੰਮ ਟਾਈਟ ਕਰ ਦੇਣਾ ਪੂਰਾ ਪੱਟਾਂ ਦਾ।
ਫੇਰ ਲਵਲੀ ਆ ਗਈ। ਸਾਲਾ ਦਿਖਦਾ ਵੀ ਨਹੀਂ ਯਾਰ, ਕਹਿੰਦੀ ਲਾਈਟਾਂ ਲਾ ਦੇ, ਇਹ ਤੋਂ ਦਿਖਦਾ ਨਹੀਂਗਾ। ਖੜ ਜਾ, ਖੜ ਜਾ। ਉਹ ਲਾਈਟ ਸਾਲਾ ਦਿਖਦੇ ਹੀ ਨਹੀਂ ਕਾਲਾ ਇਹ ਆ, ਮੈਂ ਪਤਾ ਨਹੀਂ ਕੌਣ ਆ। ਲਾਈਟਾਂ ਲੂਟਾਂ ਲਾ ਕੇ ਚਮਕਾ ਥੋੜਾ ਇਹਨੂੰ। ਕੀ ਗੱਲ ਆ? ਮਾਂਹ ਚੱਬ ਕੇ ਆਇਆ ਆਉਣ ਲੱਗੇ ਪਾਣੀ। ਹੈਂ? ਛੋਲੇ ਖਾ ਕੇ ਆਇਆ? ਕਿਹੜੇ? ਹੈਂ?
ਕਾਲੇ ਚਣੇ।
ਕਾਲੇ ਚਨੇ? ਤੇਰੇ ਤੋਂ ਕਾਲੇ ਵੀ ਹੋ ਸਕਦੇ ਨੇ ਕੋਈ?
ਹਾਂ, ਡਾਈਟ।
ਹੈਂ?
ਡਾਈਟ।
ਤੇਰੇ ਤੋਂ ਕਾਲੇ ਤਾਂ ਨਹੀਂ ਹੋਣੇ।
ਕੌਣ? ਉਹਦਾ ਮਾਲ ਖਾਧਾ, 3 ਦਿਨ ਨਿਕਲੀ ਜਾਂਦਾ ਉਹਦਾ।
ਹੈਂ?
ਇੱਕ ਦਿਨ ਮਾਲ ਖਾ ਕੇ ਵੀ 3 ਦਿਨ ਨਿਕਲੀ ਜਾਂਦਾ।
ਅੱਛਾ। ਇੰਨਾ ਚੱਲਦਾ ਹੈ।
ਪੱਟ ਬਹੁਤ ਬੜਾ ਮੋਟੇ ਬੱਚਾ ਉੱਪਰ ਜਾਣਾ ਹੀ ਹਟ ਗਿਆ। ਹੈਂ? ਦੇਖ ਲੈ।
ਇਹਦਾ
ਚਿਕਨ ਸ਼ੁਰੂ ਕਰਿਆ, ਪਹਿਲਾਂ ਉੱਪਰ ਚਲੇ ਜਾਂਦੇ ਸੀ ਆਰਾਮ ਨਾਲ। ਇਹ ਕਹਿੰਦਾ ਕਿ ਨਹੀਂ, ਤਗੜੇ ਹੋ ਗਏ। ਪਤਾ ਨਹੀਂ ਕਿਹਦੀ ਸੰਗਤ ਮਾੜੀ ਜੀ ਸੀ ਥੋੜੀ। ਪੋਜ਼ਿਟਿਵ ਵਾਈਬ ਹੀ ਨਹੀਂ ਆਉਂਦੀ ਸਾਡੀ। ਪੋਜ਼ਿਟਿਵ ਵਾਈਬ ਬਹੁਤ ਆ ਗਈ। ਇਹ ਉਹਦੀ ਸ਼ਕਲ ਇਦਾਂ ਦੀ ਹੁੰਦੀ ਆ ਨਾ, ਭਾਗ ਜੀ ਲੱਗ ਜਾਂਦਾ, ਥੋੜਾ ਜਿਹਾ ਆ ਜਾਂਦਾ ਕਿ ਨਹੀਂ? ਪਤਲਾ ਵੀ ਹੋ ਗਿਆ, ਦੇਖ ਲਾ, ਪੱਟ ਵੀ ਡਲੇ ਹੋ ਗਏ, ਟੌਲੇ ਘਟ ਗਏ। ਕਾਰਬਸ ਘਟਾ ਹੈ, ਉਹਦੇ ਕਰਕੇ ਕਾਰਬਸ ਘਟਾਏ ਹੋਏ ਨਾ, ਫੈਟ ਵਾਲੀ ਚੀਜ਼ ਬੰਦ ਕਰੀ ਹੈ।
ਤੇਰੇ ਪਹਿਲਾਂ ਇੱਕ ਟੀਵੀ ਨਹੀਂ ਆਉਂਦਾ ਸੀ ਕਿ ਨਾ, ਸ਼ਟਰ ਜਿਹਾ ਬੰਦ ਹੁੰਦਾ ਸੀਗਾ। ਦੇਖੇ ਨੇ ਜੋਰੇ ਤੇ ਹੈ, ਮੂਹਰੇ ਸਲਾਈਡ ਲੱਗੀ ਸੀ, ਇੱਧਰੋਂ ਵੀ ਖਿੱਚ ਕੇ, ਇੱਧਰੋਂ ਵੀ ਖਿੱਚ ਕੇ ਸ਼ਟਰ ਬੰਦ ਹੋ ਜਾਂਦਾ ਸੀਗਾ, ਹੈਨਾ? ਚਲੋ ਉਹਨਾਂ ਨੇ ਤਾਂ ਜੇ ਆਪਾਂ ਨੇ ਨਹੀਂ ਦੇਖਣਾ ਸ਼ਕਲ, ਬੰਦਾ ਢੱਕ ਲੈਂਦਾ ਸੀ ਬੰਦ। ਤੇਰੀ ਸ਼ਕਲ ਤੇ ਇਹੋ ਜਿਹਾ ਬੰਦਾ ਕੀ ਲਾਵੇ ਵੀ ਤੇਰੀ ਸ਼ਕਲ ਨਹੀਂ ਦੇਖਣੀ ਹੈਗੀ ਤੇ ਬੰਦਾ ਕੀ ਕਰੇ? ਹੈਂ? ਫਿਰ ਟੀਵੀ ਨੂੰ ਤਾਂ ਬੰਦਾ ਕਵਰ ਕਰ ਦਿੰਦਾ ਸੀ। ਹੁਣ ਤੇਰੇ ਹੈਲਮਟ ਦੇ ਦਿਆ ਕਰੀਏ ਬੂਥੇ ਦੇ। ਅੱਠ ਲਾਉਣੇ ਆ ਘੱਟੋ ਘੱਟ। ਚਾਰ ਹੋ ਗਏ, ਪੰਜ, ਛੇ ਹੋ ਗਏ ਅੜੀਆ, ਸੱਤ ਹੋ ਗਏ, ਅੱਠ, ਵਾਹ ਜੀ ਵਾਹ, ਨੌ, ਇੱਕ ਹੋਰ ਲਾ ਦੇ ਫਿਰ ਹੁਣ। ਦੇਖ।
ਲਓ ਵੀ, ਲੈਗ ਪ੍ਰੈਸ ਲਾਉਣ ਤੋਂ ਬਾਅਦ ਆਪਾਂ ਲਾਏ ਬਲਗੇਰੀਅਨ ਸਕੁਐਟ ਤੇ ਡੰਬਲ। ਤੇ ਇਹ ਐਕਸਰਸਾਈਜ਼ ਬਹੁਤ ਜ਼ਿਆਦਾ ਸੋਹਣੀ ਆ, ਬਟ ਥੋੜ੍ਹਾ ਲਾਉਣ ਨਹੀਂ ਸਾਡਾ ਇਹ 'ਚ ਬੈਲੈਂਸ ਨਹੀਂ ਬਣਦਾ, ਕਿਉਂਕਿ ਕਦੇ ਲਾਈ ਓ ਨਹੀਂ, ਹੈ ਨਾ। ਇੱਥੇ ਤੱਕ ਆ ਕੇ ਬੰਦਾ ਵੈਸੇ ਹੀ ਸਰੀਰ ਜਵਾਬ ਦੇ ਦਿੰਦਾ ਯਾਰ, ਬੰਦਾ ਕਹਿੰਦਾ ਛੱਡ, ਬਹੁਤ ਲੱਗ ਗਈ, ਆਪਾਂ ਕਿਹੜਾ ਕੰਪੀਟੀਸ਼ਨ ਖੇਡਣਾ। ਪਰ ਨਹੀਂ, ਹੁਣ ਅਸੀਂ ਲਾਇਆ ਕਰਾਂਗੇ ਥੋੜ੍ਹਾ ਜਿਹਾ, ਅਸੀਂ ਟਾਈਮ ਚੇਂਜ ਕਰਨ ਲੱਗੇ ਹਾਂ ਹੋਰ ਵੀ। ਹੁਣ ਅਸੀਂ 6 ਵਜੇ ਉੱਠ ਕੇ ਜਾਂਦੇ ਤੀਆਂ, ਉਹੀ 6:30, 6:45 ਵੱਜ ਜਾਂਦੇ ਨੇ ਐਕਸਰਸਾਈਜ਼ ਸ਼ੁਰੂ ਕਰਨ ਨੂੰ। ਫਿਰ ਉਹਨੇ ਏਜੰਟ ਨੇ ਕੰਮ 'ਤੇ ਜਾਣਾ ਹੁੰਦਾ ਏਜੰਟ ਨੇ, ਤਾਂ ਕਰਕੇ ਹੁਣ 5:30 ਉੱਠਿਆ ਕਰਾਂਗੇ। 6:15 ਵਜੇ ਵੀ, 6:30 ਵਜੇ ਐਕਸਰਸਾਈਜ਼ ਲਾਉਣ ਲੱਗੇ ਤਾਂ 8:30 ਵਜੇ ਤੱਕ 2 ਘੰਟੇ ਹੋਇਆ ਕਰਨੇ ਨੇ। 1.5 ਘੰਟੇ 'ਚ ਐਕਸਰਸਾਈਜ਼ ਖਤਮ ਕਰਕੇ ਫਿਰ ਅਸੀਂ ਐਬਸ ਸ਼ੁਰੂ ਕਰਦੇ ਹਾਂ। ਐਬਸ ਲਾਇਆ ਕਰਾਂਗੇ ਥੋੜ੍ਹੇ ਜਿਹੇ, ਕਿਉਂਕਿ ਫੈਟ ਫੂਟ ਤਾਂ ਹੁਣ ਮੁੱਕ ਲਈ ਮੋਸਟਲੀ, ਥੋੜ੍ਹੀ ਬਹੁਤ ਰਹਿੰਦੀ ਆ, ਅਤੇ ਉਹ ਆਪਾਂ ਇੱਦਾਂ ਹੀ ਘਟਾ ਦੇਣੀ ਆ ਉਹ ਵੀ ਤੁਰ ਤੁਰ ਕੇ। ਅਤੇ ਕਾਰਡੀਓ ਕੂਡੀਓ ਨਹੀਂ ਕਰਨੀ ਹੈਗੀ, ਨਾ ਮੂਡ ਆ ਮੇਰਾ, ਕਿਉਂਕਿ ਮਸਲ ਠੀਕ ਠੀਕ ਆ, ਬਾਹਲਾ ਬੜਾ ਬਾਈਸੈਪਸ ਨਹੀਂ ਰਿਹਾ, ਕਿਉਂਕਿ ਜਿੱਦਣ ਦੀ ਰੋਟੀ ਛੱਡੀ ਆ ਬੋਡੀ ਸ਼ਰਿੰਕ ਹੋਈ ਆ ਥੋੜ੍ਹੀ ਜਿਹੀ, ਫਰਕ ਪਿਆ ਆਪਾਂ ਕਹਿ ਦਿੰਦੇ ਹਾਂ। ਅਤੇ ਤਾਂ ਹੀ ਮੈਂ ਕਾਰਡੀਓ ਨਹੀਂ ਕਰਦਾ ਸੀਗਾ, ਕੋਈ ਕਾਰਡੀਓ ਕਰਕੇ ਸਰੀਰ ਜਮ੍ਹਾਂ ਹੀ ਝਾੜ ਕੇ ਪਹਿਲਾਂ ਮੈਂ ਖਤਮ ਕਰਨਾ ਸਰੀਰ ਨੂੰ, ਬਾਅਦ 'ਚ ਮੈਂ ਬਣਾਉਂਦਾ ਫਿਰੀ ਜਾਵਾਂ, ਕੋਈ ਫਾਇਦਾ ਨਹੀਂ। ਇੱਥੇ ਹੀ ਆਪਾਂ ਨੂੰ ਬਸ ਸੈਚੇ 'ਚ ਲਿਆਉਣਾ। ਮੈਂ ਬਹੁਤ ਦੇਖੇ ਨੇ ਬੰਦੇ ਪਹਿਲਾਂ ਉਹ ਵਧਾ ਲੈਂਦੇ ਨੇ, ਫਿਰ ਉਹਨੂੰ ਕਹਿੰਦੇ ਕਟਿੰਗ 'ਚ ਪਾਉਣਾ, ਜਾਂ ਕਟਿੰਗ 'ਚ ਪਾਉਣ ਲੱਗਦੇ ਫਿਰ ਜਮ੍ਹਾਂ ਹੀ ਛੋਟਾ ਰਹਿ ਜਾਂਦਾ ਸਰੀਰ, ਉਹੀ ਚੀਜ਼ ਹੁੰਦੀ ਆ। ਅਤੇ ਫੈਟ ਫੂਟ ਲੈ ਕੇ ਵਧੀਆ ਬਣ ਗਿਆ, ਤਾਂ ਕਰਕੇ ਫਿਰ ਆਪਾਂ ਨੇ ਹੁਣ ਇੱਥੇ ਹੀ ਬਸ ਇਹਨੂੰ ਸੈੱਟ ਕਰ ਲੈਣਾ, ਬਾਹਲਾ ਵਧਾਉਣਾ ਨਹੀਂ ਗਾ, ਇੱਥੇ ਹੀ ਕੁਣੀਏ 'ਚ ਆ ਜਾਣਾ ਇਹਨੇ। ਬਹੁਤ ਫੈਟ ਫੂਟ ਜੀ ਨਿਕਲ ਗਈ ਸਾਰੀ, ਥੋੜ੍ਹੀ ਬਹੁਤ ਰਹਿੰਦੀ ਹੈ, ਇੱਦਾਂ ਹੀ ਉੱਡ ਉੱਡ ਜਾਣੀ ਆ ਬਿਨਾਂ ਕਾਰਡੀਓ ਤੋਂ।
ਬਸ ਇਹਨੇ ਕੋਈ ਵੀ ਨਹੀਂ ਦੇਖੇ, ਇਹਦਾ ਫਾਇਦਾ ਹੀ ਨਹੀਂ ਕੋਈ। ਇਹ ਜੰਮਿਆ ਮਰਿਆ।
ਮੈਂ ਉਹੀ ਤਾਂ ਕਹਿੰਦਾ, ਆਪਣੇ ਬੰਦੇ ਦਾ ਭੈਣ ਚੋਦ ਕੋਈ ਫਾਇਦਾ ਨਹੀਂ ਹੁੰਦਾ।
ਬਸ ਬਸ, ਕੱਢ ਚਾਰ ਗਾਲਾਂ ਉਹਨੇ।
ਜਿੰਨਾ ਮਰਜ਼ੀ ਕੰਮ ਹੋਵੇ।
ਅੱਛਾ, ਮੇਰੀ ਰੀਸ ਕਰੇਂਗਾ ਤੂੰ? ਹੈਂ?
ਚੱਲ ਲਾਉਂਦੇ ਆ।
ਲਾਏਗਾ ਬਰਾਬਰ?
ਆ ਮੈਂ ਦੇਖ ਲਾਂ ਜਿੰਨੇ ਕੁ ਲੱਗੇ ਲਾ।
ਆ ਜਾ, ਮੈਂ ਇੱਧਰ ਨੂੰ ਆ ਜਾ, ਬਰਾਬਰ ਆ ਜਾ, ਫਿਰ ਦੇਖ ਰਹੇ ਕੌਣ ਲਾਉਂਦਾ ਵੱਧ। ਹੈਂ? ਲਾਏਗਾ ਬਰਾਬਰ? ਕਾਕਾ ਤੇ ਫਿਰ ਉਧਰ ਦੇਖ ਕੈਮਰੇ 'ਚ, ਥੱਲੇ ਝਾਕਣਾ ਉਨੇ ਹੀ, ਜਿੰਨਾ ਮੈਂ ਬੈਠਾ ਉਨਾ ਹੀ ਬੈਠਣਾ।
ਪਹਿਲਾਂ ਇੱਕ ਤੂੰ ਲਾ ਦੇ, ਮੈਂ ਲਾ ਦਿੰਦਾ।
ਮੇਰੇ ਨਾਲ ਹੀ ਦੇਖੀ ਜਾਂ ਦੇਖਣਾ ਕਿ ਥੱਲੇ ਬੈਠ, ਬੈਠ ਥੱਲੇ। ਇੱਕ ਥੱਲੇ ਚੱਲ।
ਠੀਕ ਆ।
ਚੱਲ। ਇੱਥੇ ਰਹਿਣ ਲੱਗ ਗਿਆ।
ਆ ਗਿਆ।
ਥੱਲੇ ਚੱਲ। ਪੰਜ ਰਹਿ ਗਈਆਂ। ਚਾਰ, ਤਿੰਨ, ਦੋ, ਇੱਕ ਰਹਿ ਗਈ। ਚੱਲ।
ਕਿੰਨੇ ਲਾਏ?
50। ਉਹ ਵੀ ਜਿਮ ਚੋਂ ਆ ਕੇ ਖਾਧਾ ਆਪਾਂ ਨੇ ਤਿੰਨ ਅੰਡਿਆਂ ਦਾ ਆਮਲੇਟ, ਦੋ ਬਰਾਊਨ ਬ੍ਰੈਡ ਤੇ ਚਿਕਨ ਆਪਾਂ ਨੇ ਧਰਤਾ, ਉਹਨੇ ਜਦ ਤੱਕ ਬਣ ਜਾਣਾ। ਤੇ vlog ਕਰਦੇ ਹਾਂ ਐਡਿਟ ਤੇ ਬਸ ਪਾ ਦੇਣਾ ਆਪਾਂ 4 ਕੁ ਵਜੇ ਨੂੰ। ਤੇ 4:30, 4:45 ਆਪਾਂ ਹਰਾ ਹਰੇ ਦਾ ਕੰਮ ਕਾਰ ਕਰਾਂਗੇ, ਫੇਰ ਟੋਕਾ ਟੁਕਾ ਕਰਕੇ ਜਾਵਾਂਗੇ ਗਰਾਊਂਡ ਵੱਲ ਨੂੰ। ਜੰਟਾ ਗਿਆ ਹੋਇਆ ਅੱਜ, ਉਹ ਹੁਣ 5-4 ਦਿਨ ਆਉਂਦਾ ਨਹੀਂ ਮੰਟੂ, ਉਹ ਤੋਂ ਬਿਨਾਂ ਮੇਰਾ ਜੀ ਨਹੀਂ ਲੱਗਦਾ। ਤਾਂ ਕਰਕੇ ਬਸ ਤੁਰ ਫਿਰ ਕੇ ਟਾਈਮ ਜਿਹੇ ਨਾਲੇ ਮੁੜ ਆਵਾਂਗੇ।